ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਪਹਾੜੀ ਕਰੇਲੇ ਦੀ ਸਬਜ਼ੀ। ਹਾਂਜੀ, ਦੂਸਰੇ ਨਾਰਮਲ ਕਰੇਲੇ ਤਾਂ ਆਪਾਂ ਖਾਂਦੇ ਹੀ ਰਹਿੰਦੇ ਆ ਜੀ, ਪਰ ਇਸ ਵਾਰ ਆਪਾਂ ਪਹਾੜੀ ਕਰੇਲੇ ਵੀ ਟਰਾਈ ਕਰੀਏ। ਗਰਮੀ ਦਾ ਮੌਸਮ ਚਲਾ ਗਿਆ ਤੇ ਸਰਦੀਆਂ ਸ਼ੁਰੂ ਹੋਣ ਲੱਗੀਆਂ ਨੇ ਜੀ, ਫਿਰ ਕਰੇਲਿਆਂ ਦੀ ਯਾਦ ਬਹੁਤ ਆਏਗੀ। ਇਸ ਕਰਕੇ ਸੋਚਿਆ ਕਿ ਜਾਂਦੀ ਸਰਦੀ ਇਸ ਵਾਰ ਕਰੇਲੇ ਹੀ ਬਣਾਏ ਜਾਣ, ਤੇ ਪਰ ਇਸ ਵਾਰ ਥੋੜਾ ਹਟ ਕੇ ਆਪਾਂ ਪਹਾੜੀ ਕਰੇਲੇ ਬਣਾ ਰਹੇ ਹਾਂ ਜੀ। ਪਹਾੜੀ ਕਰੇਲੇ ਬਣਾਉਣ ਲਈ ਮੈਂ ਇੱਥੇ 1 ਕਿਲੋ ਕਰੇਲੇ ਲਏ ਸੀ। ਉਹਨਾਂ ਨੂੰ ਅੱਛੀ ਤਰ੍ਹਾਂ ਨਾਲ ਵਾਸ਼ ਕਰਕੇ ਮੈਂ ਪੀਸਿਸ 'ਚ ਕੱਟ ਕਰ ਲਿਆ। ਪਹਾੜੀ ਕਰੇਲੇ ਛੋਟੇ ਛੋਟੇ ਹੁੰਦੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਦੋ ਜਾਂ ਚਾਰ ਪੀਸਿਸ 'ਚ ਕੱਟ ਕਰਾਂਗੇ। ਨਾਲ ਹੀ ਮੈਂ ਦੋ ਤਿੰਨ ਆਲੂਆਂ ਨੂੰ ਵੀ ਕਿਊਬਸ ਵਿੱਚ ਕੱਟ ਕਰ ਲਿਆ ਸੀ ਤੇ ਥੋੜੇ ਜਿਹੇ ਦੋ ਤਿੰਨ ਪਿਆਜ਼ ਵੀ ਮੈਂ ਲੰਬੇ ਲੰਬੇ ਕੱਟ ਲਏ ਸੀ ਜੀ। ਇਹਨਾਂ ਆਲੂਆਂ ਨੂੰ ਆਪਾਂ ਸਭ ਤੋਂ ਪਹਿਲਾਂ ਫਰਾਈ ਕਰਕੇ ਕੱਢ ਲਾਂਗੇ, ਕਿਉਂਕਿ ਆਲੂ ਜਿਹੜੇ ਫਰਾਈਡ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਇਸ ਕਰਕੇ ਆਪਾਂ ਆਲੂਆਂ ਨੂੰ ਪਹਿਲਾਂ ਫਰਾਈ ਕਰ ਲਿਆ ਜੀ। ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਆਲੂ ਬਾਅਦ ਵਿੱਚ ਵੀ ਕਰੇਲਿਆਂ 'ਚ ਐਡ ਕਰ ਸਕਦੇ ਹੋ, ਬਟ ਜੇ ਇਸ ਤਰ੍ਹਾਂ ਨਾਲ ਤੁਸੀਂ ਬਣਾਓਗੇ ਸਬਜ਼ੀ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਆਲੂ ਸਾਡੇ ਅੱਛੀ ਤਰ੍ਹਾਂ ਨਾਲ ਫਰਾਈ ਹੋ ਗਿਆ ਜੀ। ਹਲਕਾ ਹਲਕਾ ਉੱਪਰ ਗੋਲਡਨ ਕਲਰ ਆ ਜਾਂਦਾ, ਉਦੋਂ ਤੱਕ ਆਪਾਂ ਆਲੂਆਂ ਨੂੰ ਫਰਾਈ ਕਰਨਾ ਹੁੰਦਾ ਜੀ। ਤੇ ਸਾਰੇ ਸਾਡੇ ਆਲੂ ਬਿਲਕੁਲ ਅੱਛੀ ਤਰ੍ਹਾਂ ਨਾਲ ਫਰਾਈ ਹੋ ਗਏ, ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਹੁਣ ਉਸੇ ਤੇਲ ਦੇ ਵਿੱਚ ਆਪਾਂ ਜਿਹੜੇ ਸਾਡੇ ਪਿਆਜ਼ ਸੀ, ਉਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਫਰਾਈ ਕਰਾਂਗੇ ਜੀ। ਇਹਨਾਂ ਪਿਆਜ਼ਾਂ ਨੂੰ ਵੀ ਆਪਾਂ ਗੋਲਡਨ ਹੋਣ ਤੱਕ ਫਰਾਈ ਕਰ ਲਾਂਗੇ। ਪਿਆਜ਼ਾਂ ਨੂੰ ਵੀ ਆਪਾਂ ਫਰਾਈ ਕਰਕੇ ਪਹਿਲਾਂ ਕੱਢ ਲਾਂਗੇ ਸਾਈਡ ਤੇ। ਤੇ ਫਰਾਈਡ ਜਿਹੜੇ ਅਨੀਅਨਸ ਨੇ, ਉਹ ਇਸ ਪਹਾੜੀ ਕਰੇਲਿਆਂ ਦੀ ਸਬਜ਼ੀ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਇਸ ਕਰਕੇ ਆਪਾਂ ਜਿਹੜੇ ਅਨੀਅਨਸ ਹੈ, ਉਹਨਾਂ ਨੂੰ ਵੀ ਆਪਾਂ ਪਹਿਲਾਂ ਹੀ ਫਰਾਈ ਕਰਕੇ ਕੱਢ ਲਿਆ। ਤੁਸੀਂ ਵੇਖ ਰਹੇ ਹੋ, ਇਹਨਾਂ ਤੇ ਹਲਕਾ ਗੋਲਡਨ ਕਲਰ ਆਇਆ ਸੀ ਤੇ ਆਪਾਂ ਨਾਲ ਹੀ ਇਹਨਾਂ ਨੂੰ ਕੱਢ ਲਿਆ। ਜ਼ਿਆਦਾ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਨਹੀਂ ਕਰਨਾ, ਨਹੀਂ ਤਾਂ ਵਿੱਚ ਜਲਿਆ ਜਲਿਆ ਟੇਸਟ ਆਂਦਾ ਜੀ। ਬਹੁਤ ਹੀ ਜਲਦੀ ਇਹ ਸਬਜ਼ੀ ਸਾਡੀ ਬਣ ਜਾਂਦੀ ਹੈ ਜੀ। ਹੁਣ ਸਾਡੇ ਆਲੂ ਵੀ ਰੈਡੀ ਨੇ ਤੇ ਪਿਆਜ਼ ਵੀ ਬਿਲਕੁਲ ਰੈਡੀ ਨੇ। ਹੁਣ ਉਸੇ ਤੇਲ ਦੇ ਵਿੱਚ ਆਪਾਂ ਫਰਾਈ ਕਰਾਂਗੇ ਸਾਡੇ ਪਹਾੜੀ ਕਰੇਲੇ। ਜਿਵੇਂ ਤੁਹਾਨੂੰ ਸਭ ਨੂੰ ਪਤਾ ਜੀ, ਕਰੇਲਿਆਂ ਨੂੰ ਥੋੜਾ ਜਿਹਾ ਵੱਧ ਟਾਈਮ ਲੱਗਦਾ ਫਰਾਈ ਹੋਣ 'ਚ, ਤੇ ਇਹਨਾਂ ਨੂੰ ਆਪਾਂ ਖੁੱਲੇ 'ਚ ਹੀ ਪਕਾਉਂਦੇ ਰਵਾਂਗੇ ਹਾਈ ਫਲੇਮ ਦੇ ਉੱਤੇ, ਤੇ ਜਦ ਤੱਕ ਕਿ ਇਹ ਗੋਲਡਨ ਹਲਕਾ ਹਲਕਾ ਕਲਰ ਨਾ ਦੇਣ ਲੱਗ ਜਾਣ, ਉਦੋਂ ਤੱਕ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਨਾਲ ਚਲਾਉਂਦੇ ਹੋਏ ਵਾਰ-ਵਾਰ ਫਰਾਈ ਕਰਦੇ ਰਵਾਂਗੇ ਜੀ।
ਇਹਨਾਂ ਕਰੇਲਿਆਂ ਨੂੰ ਆਪਾਂ ਘੱਟ ਤੋਂ ਘੱਟ 7 ਤੋਂ 10 ਮਿੰਟ ਲਈ ਇਸੇ ਤਰ੍ਹਾਂ ਨਾਲ ਫਰਾਈ ਕਰਾਂਗੇ, ਹਾਈ ਫਲੇਮ ਦੇ ਉੱਤੇ, ਬਿਲਕੁਲ ਓਪਨ, ਬਿਨਾਂ ਢੱਕੇ। ਤਾਂ ਹੀ ਸਾਡੇ ਕਰੇਲੇ ਜਿਹੜੇ ਆ ਵਧੀਆ ਕ੍ਰਿਸਪੀ ਬਣਨਗੇ ਜੀ ਤੇ ਬਹੁਤ ਹੀ ਜਲਦੀ ਇਹ ਗਲ ਵੀ ਜਾਂਦੇ ਨੇ। ਇਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਇਹ ਕੌੜੇ ਵੀ ਘੱਟ ਬਣਦੇ ਆ ਜੀ। ਇਹਨਾਂ ਕਰੇਲਿਆਂ ਦੀ ਇਹੀ ਖਾਸੀਅਤ ਹੈ ਜੀ, ਨਾ ਤਾਂ ਇਹਨਾਂ ਨੂੰ ਛਿੱਲਣਾ ਪੈਂਦਾ ਤੇ ਨਾ ਹੀ ਇਹਨਾਂ ਨੂੰ ਧੁੱਪ 'ਚ ਨਮਕ ਲਗਾ ਕੇ ਰੱਖਣਾ ਪੈਂਦਾ। ਬਸ ਸਿੱਧਾ ਹੀ ਕੱਟੋ ਤੇ ਨਾਰਮਲ ਸਬਜ਼ੀ ਦੀ ਤਰ੍ਹਾਂ ਬਣਾ ਲਓ। ਤੇ ਸਾਡੇ ਕਰੇਲਿਆਂ ਨੂੰ ਹੋ ਗਿਆ ਜੀ 10-12 ਮਿੰਟ ਪਕਾਉਂਦੇ ਹੋਏ ਤੇ ਹੁਣ ਆਪਾਂ ਇਹਦੇ ਵਿੱਚ ਐਡ ਕੀਤੇ ਆ ਜੀ ਸਾਡੇ ਫਰਾਈਡ ਪੋਟੈਟੋਜ਼। ਇਹਨਾਂ ਆਲੂਆਂ ਨੂੰ ਆਪਾਂ ਪਹਿਲਾਂ ਹੀ ਫਰਾਈ ਕਰ ਲਿਆ ਸੀ ਜੀ ਤੇ ਹੁਣ ਇਸ ਸਟੇਜ ਤੇ ਆਪਾਂ ਆਲੂ ਐਡ ਕੀਤੇ ਨੇ ਤੇ ਉਹਨਾਂ ਨੂੰ ਮਿਕਸ ਅਪ ਕਰਕੇ ਨਾਲ ਹੀ ਇਹਦੇ ਵਿੱਚ ਤਿੰਨ ਚਾਰ ਹਰੀਆਂ ਮਿਰਚਾਂ ਲੰਬੀਆਂ ਲੰਬੀਆਂ ਕੱਟ ਕੇ ਆਪਾਂ ਐਡ ਕਰਾਂਗੇ। ਤੇ ਤੁਸੀਂ ਵੇਖ ਰਹੇ ਹੋ ਜੀ, ਪੂਰੀ ਸਬਜ਼ੀ ਦੇ ਵਿੱਚ ਮੈਂ ਕਿਤੇ ਵੀ ਇਹਨੂੰ ਢੱਕਣ ਲਗਾ ਕੇ ਨਹੀਂ ਪਕਾਇਆ, ਕਿਉਂਕਿ ਜੇ ਕਰੇਲਿਆਂ ਨੂੰ ਆਪਾਂ ਢੱਕਣ ਲਗਾ ਕੇ ਪਕਾਵਾਂਗੇ ਤਾਂ ਫਿਰ ਇਹ ਕਰੇਲਿਆਂ 'ਚ ਕੁੜੱਤਣ ਆ ਜਾਂਦੀ ਹੈ ਜੀ। ਇਸ ਕਰਕੇ ਆਪਾਂ ਇਸ ਨੂੰ ਥੋੜਾ ਟਾਈਮ ਵੱਧ ਜ਼ਰੂਰ ਲੱਗ ਜਾਂਦਾ, ਪਰ ਆਪਾਂ ਇਸ ਨੂੰ ਓਪਨ ਹੀ ਪਕਾਉਣਾ ਜੀ। ਨਾਲ ਹੀ ਹੁਣ ਮੈਂ ਇੱਥੇ ਸਾਡੇ ਜਿਹੜੇ ਅਨੀਅਨ ਸੀਗੇ ਫਰਾਈਡ, ਉਹ ਵੀ ਐਡ ਕਰ ਦਿੱਤੇ ਆ ਤੇ ਨਾਲ ਹੀ ਸਾਡੇ ਸੁੱਕੇ ਮਸਾਲੇ ਜਿਹੜੇ ਨਮਕ, ਲਾਲ ਮਿਰਚ, ਹਲਦੀ ਤੇ ਥੋੜਾ ਜਿਹਾ ਮੈਂ ਇੱਥੇ ਅਨਾਰਦਾਨਾ ਵੀ ਐਡ ਕਰਾਂਗੀ। ਇਹਦੇ ਨਾਲ ਕਰੇਲਿਆਂ 'ਚ ਕਰੰਚੀਨੈਸ ਆਉਂਦੀ ਹੈ ਤੇ ਥੋੜੀ ਜਿਹੀ ਖਟਾਸ ਵੀ ਆਉਂਦੀ ਹੈ ਤੇ ਨਾਲ ਹੀ ਅਨਾਰਦਾਨੇ ਦੇ ਨਾਲ ਕੁੜੱਤਣ ਵੀ ਘਟ ਜਾਂਦੀ ਹੈ ਕਰੇਲਿਆਂ ਦੀ। ਤੇ ਤੁਸੀਂ ਵੀ ਅਨਾਰਦਾਨੇ ਨੂੰ ਕਰੇਲਿਆਂ ਦੀ ਸਬਜ਼ੀ ਵਿੱਚ ਜ਼ਰੂਰ ਐਡ ਕਰਿਆ ਕਰੋ, ਇਹਦੇ ਨਾਲ ਸਬਜ਼ੀ ਦਾ ਫਲੇਵਰ ਹੋਰ ਵੀ ਜ਼ਿਆਦਾ ਐਨਹਾਂਸ ਹੋ ਜਾਂਦਾ ਜੀ। ਹੁਣ ਮੈਂ ਇਹਦੇ ਵਿੱਚ ਥੋੜੀ ਜਿਹੀ ਕਲਰ ਦੇ ਲਈ ਪਾਈ ਹੈ ਜੀ ਕਸ਼ਮੀਰੀ ਰੈੱਡ ਚਿੱਲੀ ਪਾਊਡਰ। ਇਹਦੇ ਨਾਲ ਕਰੇਲਿਆਂ ਦਾ ਜਿਹੜਾ ਕਲਰ ਹੈ ਬਹੁਤ ਹੀ ਅੱਛਾ ਹੋ ਜਾਂਦਾ ਆ। ਬਸ 5-7 ਮਿੰਟ ਹੋਰ ਇਹਨੂੰ ਇਸੇ ਤਰ੍ਹਾਂ ਨਾਲ ਆਪਾਂ ਪਕਾ ਕੇ ਤੇ ਸਰਵ ਕਰਾਂਗੇ ਗਰਮਾ ਗਰਮ ਕਰੇਲਿਆਂ ਨੂੰ। ਸਾਡੀ ਪਹਾੜੀ ਕਰੇਲਿਆਂ ਦੀ ਸਬਜ਼ੀ ਬਿਲਕੁਲ ਬਣ ਕੇ ਰੈਡੀ ਹੈ ਜੀ। ਤੁਸੀਂ ਵੀ ਇਸ ਸਬਜ਼ੀ ਨੂੰ ਆਪਣੇ ਘਰ ਜ਼ਰੂਰ ਟਰਾਈ ਕਰਨਾ। ਸਰਦੀ ਆਉਣ ਵਾਲੀ ਹੈ ਤੇ ਜਾਂਦੇ ਜਾਂਦੇ ਤੁਸੀਂ ਵੀ ਇੱਕ ਵਾਰ ਇਹ ਪਹਾੜੀ ਕਰੇਲੇ ਜ਼ਰੂਰ ਟਰਾਈ ਕਰਿਓ। ਤੇ ਜੇ ਇਹ ਰੈਸਪੀ ਪਸੰਦ ਆਈ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਫਿਰ ਮਿਲਾਂਗੇ ਕਿਸੇ ਹੋਰ ਅੱਛੀ ਰੈਸਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Till then, take care and bye bye.